Ravan ਤਿਆਰ ਹੋਣ ਲੱਗ ਪਿਆ ਬਰੋ ਮੰਡੀ ਦੇ ਵਿੱਚ। ਰਾਮਲੀਲਾ ਆਵੇ 2 ਤਰੀਕ ਦੀ। ਰਾਮਲੀਲਾ ਕਹਿਤਾ ਜਿੱਦਾਂ ਦੁਸਹਿਰਾ, ਆਹੋ ਦੁਸਹਿਰਾ ਆ ਗਿਆ ਮੰਡੀ ਦੇ ਵਿੱਚ, ਤਿਆਰ ਹੋ ਰਿਹਾ ਰਾਵਣ ਕੁੰਭਕਰਨ। ਬਾਕੀ ਤੁਹਾਨੂੰ ਪਤਾ ਤੀਜਾ ਹੈ ਨਾ। ਤੇ ਚਿਹਰੇ ਵੀ ਬਣ ਰਹੇ ਆ, ਦੇਖੋ ਤਿਆਰੀ ਹੋ ਰਹੀ ਹੈ, ਵੀਰ ਕਰ ਰਹੇ ਆ, ਚਿਹਰੇ ਬਣ ਰਹੇ ਚਿਹਰੇ। ਹੁਣ ਲੱਤਾਂ ਰਾਵਣ ਇੱਧਰ ਵੀ ਬਣ ਰਿਹਾ। ਕਰਦਾ ਭਾਈ ਦੁਸਹਿਰਾ 2 ਤਰੀਕ ਦਾ ਹੈ ਨਾ। ਇੱਧਰ ਪੈਰ ਪੂਰ ਆਹ ਦੇਖੋ ਤਿਆਰੀ ਹੋ ਰਹੀ ਹੈ।
ਠੇਕੇਦਾਰ ਜੇ ਭਾਜੀ, ਜੇ ਠੇਕੇਦਾਰ।
ਤੁਸੀਂ ਠੇਕੇਦਾਰ ਆ? ਸਹੀ ਆ। 2 ਤਰੀਕ ਦਾ ਭਾਜੀ ਦੁਸਹਿਰਾ, ਸਹੀ ਆ।
हाँ जी, हाँ जी।
ਕਿੱਥੋਂ ਤਿਆਰ ਕਰਨਾ ਹੈ ਭਾਜੀ?
हैं?
ਕਿੱਥੋਂ ਤਿਆਰ ਕਰਨਾ ਇਹ?
तैयार कर रहे हैं।
ਜਾਣੀ ਕਿ ਇੱਥੇ ਰਹੀ ਆ ਤੁਸੀਂ?
गुराया जी, हाँ गुराया का ही है।
ਸਹੀ ਆ। ਹਰੇਕ ਸਾਲ ਤੁਸੀਂ ਤਿਆਰ ਕਰਦੇ?
हाँ जी।
ਸਹੀ ਆ, ਇਹੀ ਤਿਆਰ ਕਰਦੇ ਆ। ਆਹ ਛਤਰੀਆਂ ਛਤਰੀਆਂ ਰੰਗ ਰੁੰਗ ਵੀ ਕਰ ਰਹੇ ਆ, ਇੱਦਾਂ ਪੇਪਰ ਪੂਪਰ ਲਾ ਰਹੇ ਆ ਇਹ। ਹਾਂ ਲੇਟੀ ਲੇਟੀ ਸਹੀ ਆ,
ਆਟੇ ਮੈਦਾ ਕੀ ਮੈਦਾ।
ਮੈਦਾ ਸਹੀ ਆ। ਇੱਧਰ ਵੀ ਆ ਦੇਖੋ ਇੱਦਾਂ ਲਾ ਰਿਹਾ ਵੀਰ।
ਇਹ ਰਾਵਣ ਜੀ, ਰਾਵਣ ਜੀ ਹੈ, ਰਾਵਣ
ਇਹ ਰਾਵਣ ਹੈ। ਸਹੀ ਆ। ਅੱਛਾ ਨਾਲ ਜੋੜੀ ਜਾਣੀ ਹੈ ਨਾ। ਸਹੀ ਆ। ਉੱਧਰੋਂ
ਇਹ ਯਾਰ
ਉਹ ਲੇਟੀ ਬਣ ਰਹੀ ਆ।
ਗੱਲ ਕਰੀ ਜੀ।
इसकी लो, इसकी वीडियो। कारीगर है ये, ऑनलाइन डाल देना बाबू जी। हैं।
ਅੱਛਾ ਉਹ ਆਹੋ, ਤੇ ਆਹ ਦੂਜੇ ਉਦਣ ਨੂੰ ਲੈਣੀ ਆ ਨਾ, ਇੱਕ ਦਿਨ 2 ਦਿਨ ਪਹਿਲਾਂ।
हाँ।
ਸਹੀ ਆ।
क्या नाम से आपका चैनल है?
PB 08 Wale Param YouTube ਤੇ ਉਹ ਲੇਟੀ ਬਣਾ ਰਿਹਾ ਬੰਦਾ। ਠੀਕ ਹੈ। ਇਹ ਤੇ ਆ ਪੂਰਾ ਟੋਟਲ ਤਿਆਰ ਕਰਨੇ ਤੇ 1 ਤਰੀਕ ਤੱਕ ਖੜਾ ਹੋ ਜਾਣਾ ਨਾ।
हाँ हाँ जी, हाँ जी, 1 तारीख को खड़ा हो जाएगा।
ਸਹੀ ਆ। ਲਓ ਜੀ ਗਾਣੇ ਦਾ ਇੱਧਰ ਕਿਰਪਾਨਾਂ ਕਿਰਪੂਨਾਂ ਪਈਆਂ ਰਾਵਣ ਹੁਣਾਂ ਦੀਆਂ। ਰਾਵਣ ਕਿਹੜਾ? ਰਾਵਣ ਕਿਹੜਾ? ਰਾਵਣ ਕਿਹੜਾ ਆ? ਅੱਛਾ ਰਾਵਣ ਇਹ ਆ ਸਾਡਾ ਰਾਵਣ।
ਇਹ ਰਾਵਣ
ਸਹੀ ਆ।
ਐਸੀ ਗਾੜੀ ਉਸੀ ਹੋ ਗਈ ਰਾਵਣ ਦੀ।
ਆ ਦੇਖੋ ਇੱਦਾਂ ਜੋੜਦੇ ਟੇਪ ਲੇਟੀ ਨਾਲ।
ਰਾਵਣ ਯਾਰ ਮੇਰੇ ਵਧੀਆ।
ਹਾਲੇ ਇੱਟੀਆਂ ਪਈਆਂ, ਦੂਜੀਆਂ ਪੇਂਤੀਆਂ ਆ। ਥੱਲੇ ਗੱਤਾ।
Rawan Rawan.
ਇਹ ਜੀ। ਲਓ ਜੀ, ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਟੱਕਰਦੇ ਆ ਅਗਲੇ ਬਲੌਗ ਦੇ ਵਿੱਚ।